ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਕੋਟ ਭਾਈ ਆਏ ਸੀਗੇ ਜੀ, ਅੱਗੇ ਵੀ ਆਏ ਸੀਗੇ ਇੱਕ ਦਿਨ ਇਸ ਪਿੰਡ, ਅੱਜ ਹੋਰ ਘਰੇ ਆ। ਉਹਦੇ ਉਹ ਘਰੇ ਰਿਪੀਟਰ ਗਾਂ ਦਾ ਟਰੀਟਮੈਂਟ ਕੀਤਾ ਸੀਗਾ ਜੀ। ਆਹ ਬਾਈ ਦੀ ਗਾਂ ਹੀਟ 'ਚ ਨਹੀਂ ਆਉਂਦੀ ਸੀ, 20 ਦਿਨ ਹੋ ਗਏ। ਬਾਈ ਕਹਿੰਦਾ ਟੀਕਾ ਭਰਾਇਆ ਸੀ, ਤਿੰਨ ਚਾਰ ਵਾਰੀ ਤਾਰਾਂ ਕਰ ਹਟੀ ਕਹਿੰਦਾ। ਉਸ ਤੋਂ ਬਾਅਦ ਮੰਨ ਲਓ ਪ੍ਰੋਪਰ ਸਹੀ ਨਹੀਂ ਗਈ ਗਾਂ ਜੀ ਅੰਦਰੋਂ, ਤੇ ਇਹਦੇ ਅੱਜ ਦਵਾਈ ਭਰਤੀ ਆ ਤੇ ਸੈੱਟ ਹੋ ਜਾਊਗਾ ਕੰਮ ਹੀ, ਕੋਈ ਪ੍ਰੋਬਲਮ ਨਹੀਂ। ਬਾਈ ਨੂੰ ਕਿਹਾ ਵੀ 2-3 ਦਿਨ ਇਹਦੇ ਦਵਾਈ ਭਰਾਓ, ਸਪਲੀਮੈਂਟ ਵਗੈਰਾ ਦਿਓ। ਇੱਕ ਇਹਦੇ ਲਿਵਰ 'ਚ ਪ੍ਰੋਬਲਮ ਹੈ, ਅੱਗੇ ਵੀ ਤੁਹਾਨੂੰ ਦੱਸਿਆ ਸੀ ਮੈਂ। ਆਹ ਦੇਖੋ ਤੂੜੀ ਆ ਰਹੀ ਹੈ ਬਾਈ, ਤੇ ਤਾਂ ਹੀ ਗਾਂ ਵੇਟ, ਬਾਡੀ weight ਜਿੰਨਾ ਚਿਰ ਪੂਰਾ ਨਹੀਂ ਕਰੂਗੀ ਉਨਾ ਚਿਰ ਦਿੱਕਤ ਆਊਗੀ ਜੀ। ਠੀਕ ਹੈ, ਤੇ ਇਹਦੇ ਵਾਸਤੇ ਲਿਵਰ ਟੌਨਿਕ ਇਹਨੂੰ ਦੇਵਾਂਗੇ। ਤੇ ਆਹ ਬਾਈ ਦੀ ਗਾਂ ਗੱਭਣ ਹੈ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਮਸਟਾਈਟਸ ਨਾਲ ਘਟਾਈ ਥਣ ਇਹਦੇ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਉਦੋਂ ਮਸਟਾਈਟਸ ਹੋਈ ਨੂੰ ਵੀ ਜਦੋਂ ਘਟੇ ਸੀਗੇ?
2 ਸਾਲ ਪਹਿਲਾਂ ਹੋਈ।
ਪਿਛਲੇ ਸਾਲ ਹੋਈ ਸੀ।
ਪਿਛਲੇ ਸਾਲ ਵੀ ਇਹਨੇ ਥਣ ਨਹੀਂ ਪੂਰੇ ਕੀਤੇ?
ਨਹੀਂ ਜੀ, ਘੱਟ, ਮਤਲਬ ਹੌਲੀ ਹੌਲੀ ਘਟਦੀ ਗਈ ਹੈ।
ਘਟਦੀ ਗਈ ਹੈ, ਹੈਂ?
ਦੁੱਧ ਘਟਦਾ ਥੋੜਾ ਜਿਹਾ।
ਨਹੀਂ, ਥਣ ਪੂਰੇ ਨਹੀਂ ਕੀਤੇ ਇਹਨੇ, ਥਣਾਂ ਚੋਂ ਉਹਨਾਂ ਦੁੱਧ ਪੂਰਾ ਕੀਤਾ ਨਹੀਂ ਗਾ?
ਨਹੀਂ ਕੀਤੇ।
ਐਤਕੀ ਪੂਰਾ ਕਰ ਦਿਆਂਗੇ ਬਾਈ, ਹੋ ਜਾਊਗਾ। ਕੀ ਦਿੱਤਾ ਸੀ ਉਦੋਂ ਤੁਸੀਂ ਸੂਣ ਤੋਂ ਪਹਿਲਾਂ ਇਹਨੂੰ? ਸੂਣ ਤੋਂ ਪਹਿਲਾਂ ਇੱਕ ਤਾਂ ਜੀ ਤੁਸੀਂ ਹੁਣ ਇਹਦੇ V5 ਦੇ ਟੀਕੇ ਲਾਉਂਗੇ ਜਿੱਦੇ ਇਹ 'ਚ 15 ਦਿਨ ਰਹਿ ਗਏ। ਇੱਕ ਮੈਸਟੀਸਨ ਪਲੱਸ ਜਾਂ ਬੀ ਚੋਂ ਇੱਕ ਦਵਾਈ ਹੈ ਜਿਹਦੇ 'ਚ ਦੁੱਧ ਘਟਣ ਵਾਲਾ ਫਾਰਮੂਲਾ ਹੋਊਗਾ, ਉਹਦੇ 'ਚ ਤੁਸੀਂ ਇੱਕ ਦਵਾਈ ਕੋਈ ਵੀ ਲਿਆ ਕੇ ਇਹਨੂੰ ਮੰਨ ਲਓ 2 ਮਹੀਨੇ ਪਹਿਲਾਂ ਦੋ ਤਿੰਨ ਸ਼ੀਸ਼ੀਆਂ ਪਿਆ ਦਿਓ। 2 ਮਹੀਨੇ ਰਹਿੰਦੇ ਆ ਨਾ?
ਨਹੀਂ, ਮਹੀਨਾ ਸਵਾ ਮਹੀਨਾ।
ਤੇ ਇੱਕ ਮਿੱਠੇ ਤਿਲਾਂ ਦਾ ਤੇਲ ਆਉਂਦਾ ਜੀ, 6 ਲੀਟਰ ਲਿਆਉਣਾ ਤੇ 200 ਗ੍ਰਾਮ ਡੇਲੀ ਦੇਣਾ।
ਅੱਛਾ ਜੀ। ਠੀਕ ਹੈ।
ਥਣ ਨਾ ਘੱਟ ਰਹੂਗਾ ਤੇ ਲੇਵਾ ਅੱਗੇ ਨਾਲੋਂ ਜਿੰਨਾ ਤੁਸੀਂ ਦੁੱਧ ਅੱਗੇ ਚੋਣੇ ਆ, ਅੱਗੇ ਨਾਲੋਂ ਪਲੱਸ ਦੁੱਧ ਦੇਊਗੀ। ਤੇ ਟ੍ਰਾਂਜੈਕਸ਼ਨ ਤੁਸੀਂ ਪਾਉਣੀ ਆ, ਉਹ ਤੁਹਾਡੀ ਮਰਜ਼ੀ ਆ, ਜਿਹੜੀ ਆਪਾਂ ਪਾਉਣੇ ਆ ਨਾ, ਵਾਈਟ ਮੈਚ ਵਗੈਰਾ ਆਪਾਂ ਦਿੰਨੇ ਹੀ ਆ ਤੁਹਾਨੂੰ। ਹਾਂ ਹਾਂ ਹਾਂ, ਤੁਹਾਨੂੰ ਜਿਹੜਾ ਇਹ ਦੇਸੀ ਇਲਾਜ ਦੱਸਿਆ ਮੈਂ ਵੀ ਮਿੱਠੇ ਤਿਲਾਂ ਦਾ ਤੇਲ ਆ, 600 ਰੁਪਏ ਲੀਟਰ ਆਉਂਦਾ ਉਹ, ਉਹ ਤੁਸੀਂ ਦਿਓ ਇਹਨੂੰ, 6 ਲੀਟਰ ਤੱਕ ਦੇ ਸਕਦੇ ਆ ਜੀ। ਸਾਰੇ ਸੁਣ ਲਓ ਵੀ ਜੇ ਕੋਈ ਪਸ਼ੂ ਦਾ ਥਣ ਘਟ ਚੁੱਕਿਆ, ਵਾਈਟ ਮੈਚ ਸ਼ੁਰੂ ਕਰ ਦਿਓ ਜੀ 2.5-3 ਮਹੀਨੇ, 2 ਮਹੀਨੇ ਪਹਿਲਾਂ, ਤੇ ਮਿੱਠੇ ਤਿਲਾਂ ਦਾ ਤੇਲ ਦੇ ਦਿਓ, ਠੀਕ ਹੈ। ਤੇ ਬਸ ਇਹੀ ਹੱਲ ਆ ਜੀ। ਤੇ ਆਹ ਬਾਈ ਦੀ ਵੱਛੀ ਦੇ ਸਿੰਗ ਦਾਗੇ ਆ ਜੀ, ਵੇਖੋ ਤੁਸੀਂ, ਸਿੰਗ ਚਲੋ ਸਹੀ ਦਾਗੇ ਆ, ਪਰ ਤੁਸੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਤੇਲ ਤੇ ਹਲਦੀ ਨਾ ਲਾਇਆ ਕਰੋ ਸਿੰਗਾਂ ਤੇ। ਹੁਣ ਇਹਨੂੰ 18 ਦਿਨ ਹੋ ਗਏ ਇਹ ਕਹਿੰਦੇ, ਤੇ ਹਜੇ ਵੀ ਜ਼ਖਮ ਥੱਲੇ ਇਹਦੇ ਹੋਊਗਾ ਹੀ। ਤੇ ਹੈਗਾ ਨਾ? ਹਾਂ, ਤੇਲ ਤੇ ਹਲਦੀ ਨਹੀਂ ਕਦੇ ਵੀ ਲਾਉਣੀ ਜੀ ਸਿੰਗਾਂ ਤੇ। ਪੇਸਟ ਲਾਉਣੀ ਆ, ਉਹ ਵੀ ਇੱਕ ਵਾਰੀ ਲਾਉਣੀ ਆ, ਜਦੋਂ ਮੰਨ ਕੇ ਚਲੋ ਉਹ ਪੇਸਟ ਸੁੱਕ ਗਈ। ਪੇਸਟ ਜਦੋਂ ਆਪਣੇ ਵੀ ਕੋਈ ਥਾਂ ਮੱਚ ਜਾਂਦਾ, ਆਪਾਂ ਪੇਸਟ ਹੀ ਲਾਉਣੇ ਆ ਜੀ ਸਿੰਗਾਂ ਤੇ, ਸਭ ਤੋਂ ਜ਼ਿਆਦਾ ਬੈਸਟ ਆ ਜਿਹੜੀ ਉਹ ਪੇਸਟ ਹੁੰਦੀ ਆ, ਠੀਕ ਆ। ਤੇਲ ਤੇ ਹਲਦੀ ਨਾ ਲਾਇਆ ਕਰੋ। ਤੇ ਬਾਈ ਦੀ ਜਿਹੜੀ ਇਹ ਗਾਂ ਦੀ ਮੰਨ ਲਓ ਵੱਛੀ ਦੀ ਮਾਂ ਸੀਗੀ, ਉਹ ਮਰ ਗਈ ਜੀ। ਤੇ ਬਾਈ ਨੂੰ ਮੈਂ ਦੱਸਿਆ ਸੀਗਾ ਵੀ ਅਨੀਮਿਕ ਹੋ ਗਈ ਹੋਊਗੀ ਗਾਂ, ਬਾਈ ਕਹਿੰਦਾ ਹਾਂ ਬਈ ਇਹੀ ਪ੍ਰੋਬਲਮ ਆਈ ਸੀ। ਤੇ ਹੁਣ ਨਾ ਜੀ ਗਰਮੀ 'ਚ, ਇਹ ਚਲੋ ਬਾਈ ਦੀ ਗਾਂ ਸਿਆਲ 'ਚ ਮਰੀ ਹੈ ਚਿੱਚੜਾਂ ਨਾਲ, ਚਿੱਚੜ ਲੱਗੇ ਕਰਕੇ ਤੇ ਉਹਨੇ ਖੂਨ ਘਟ ਗਿਆ ਸੀਗਾ ਗਾਂ 'ਚ, ਤੇ ਉਹਦੇ ਕਰਕੇ ਗਾਂ ਅਨੀਮਿਕ ਹੋ ਗਈ। 3-4 ਦਿਨ ਬੁਖਾਰ ਰਿਹਾ ਗਾਂ ਨੂੰ।
ਤੇ ਉਹ ਹਾਂ ਮੈਲਾ ਮੂਤ ਗਈ। ਇਹ ਚੀਜ਼ ਦਾ ਧਿਆਨ ਰੱਖੋ ਜੀ, ਚਿੱਚੜਾਂ ਤੋਂ ਪਸ਼ੂਆਂ ਨੂੰ ਬਚਾ ਕੇ ਰੱਖੋ ਹੁਣ ਗਰਮੀ 'ਚ। ਵੇਖੋ ਤੁਸੀਂ, ਬਾਈ ਦੀ ਬਹੁਤ ਚੰਗੀ ਗਾਂ ਸੀ ਜਿਹੜੀ ਮਰ ਗਈ ਹੈ ਮੈਲਾ ਮੂਤਣ ਨਾਲ, ਤੇ ਉਹਦੇ ਗਲੈਂਡ ਬਣ ਗਏ ਸੀ ਗਲ 'ਚ, ਥੋੜ੍ਹਾ ਜਿਹਾ ਟੀਕਾ ਲਾਉਣ 'ਚ ਲੇਟ ਹੋ ਗਏ ਇਹ ਤੇ ਮਰ ਗਈ ਗਾਂ ਜੀ।
ਲੱਗ ਗਿਆ ਸੀ, ਹਾਂ, ਬੁਖਾਰ ਚੜ੍ਹਨੋਂ ਹਟ ਗਿਆ ਸੀਗਾ।
ਠੀਕ ਹੈ।
ਤੇ ਬਾਅਦ ਚ ਥੋੜੀ ਮੋਕ ਲੱਗਣ ਕਰਕੇ ਤੁਹਾਨੂੰ ਦੱਸਿਆ ਵੀ
ਹਾਂ, ਨੀਮਕ ਹੋ ਗਈ ਗਾਂ। ਹਾਂ, ਨੀਮਕ ਹੋ ਗਈ ਨਾ ਗਾਂ, ਫਿਰ ਖੂਨ ਘੱਟ ਸੀਗਾ ਤੇ ਚਲੋ ਹੋ ਜਾਂਦਾ ਕਈ ਵਾਰੀ। ਤੇ ਗੱਭਣ ਪਸ਼ੂ ਦੇ ਚਲੋ ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ ਚਿੱਚੜਾਂ ਵਾਲੇ ਟੀਕੇ ਤੋਂ ਹੀ ਚਲੋ, ਪਰ ਇਹ 'ਤੇ ਲਵਾ ਸਕਦੇ ਆ ਤੁਸੀਂ। ਬਾਈ ਦੀ ਆਹ ਗਾਂ ਦੇ ਹੁਣ ਅੱਜ ਚਿੱਚੜਾਂ ਵਾਲਾ ਟੀਕਾ ਲਾਇਆ, ਇਹ ਕੋਈ ਚੱਕਰ ਨਹੀਂ ਬਈ, ਅੰਦਰ ਹੱਥ ਪਾਇਆ ਕਰਕੇ ਸਿੱਟਦੀ ਹੈ ਦੁੱਧ, ਇਹ ਹਟ ਜੂਗੀ, ਕੋਈ ਪ੍ਰੋਬਲਮ ਨਹੀਂ।
ਇਹ ਰੋਜ਼ ਦਾ ਕੰਮ ਆ।
ਹਾਂ, ਇਹ ਅੱਛਾ ਪੋਲੀ ਹੈ ਹੈਂ?
ਹਾਂ।
ਇਹਨੂੰ ਤਿੰਨ ਟਾਈਮ ਚੋਲਿਆ ਕਰ।
ਹੱਥ ਲੱਗ ਗਿਆ ਜਦੋਂ ਬਸ।
ਅੱਛਾ, ਥਣਾਂ ਨੂੰ ਪੋਲੀ ਹੈ ਨਾ ਫਿਰ ਗਾਂ। ਹਾਂ, ਇਹ ਫਿਰ ਬਾਅਦ ਚ ਲਈ ਹੈ ਬਈ ਗਾਂ ਮਰਨ ਤੋਂ?
ਨਹੀਂ, ਇਹ ਇਕੱਠੀਆਂ ਹੀ ਲੱਗੀਆਂ ਸੀ ਦੋ ਦਿਨਾਂ।
ਦੋ ਗਾਵਾਂ, ਅੱਛਾ। ਉਹ ਕਿੰਨੇ ਦੀ ਲਈ ਸੀ?
ਉਹ ਇੱਕ 15 ਦੀ ਲਈ ਸੀ।
ਅੱਛਾ, ਇਹ ਉਹਦੇ ਥੱਲੇ ਕਿੰਨਾ ਕੁ ਦੁੱਧ ਸੀ?
ਦੇ ਆਸੇ ਪਾਸੇ ਸੀ। ਉਹਦੇ 22 23 ਸੀਗਾ ਵੀ।
ਕਿੰਨੇ ਕੁ ਪੈਸੇ ਲਾਤੇ ਬਈ ਇਲਾਜ ਤੇ? ਹਾਂ।
20-22 ਹਜ਼ਾਰ ਲੱਗ ਗਿਆ ਬਈ।
ਕਿੰਨੇ ਦਿਨ ਬੁਖਾਰ ਰਹੇ ਆ?
15 ਦਿਨ ਲਗਾਤਾਰ ਬਈ, 13 ਦਿਨ ਬੁਖਾਰ ਰਿਹਾ, 2 ਦਿਨ।
ਨਹੀਂ, ਜਦੋਂ ਪਹਿਲੇ ਦਿਨ ਬੁਖਾਰ ਹੋਇਆ ਜੀ, ਮਿੱਟੀ ਉਹਨੇ ਤੀਜੇ ਦਿਨ ਖਾਣੀ ਸ਼ੁਰੂ ਕਰਤੀ ਸੀ।
ਤੀਜੇ ਚੌਥੇ ਦਿਨ ਮਿੱਟੀ ਖਾਣ।
ਜਿੱਦੇ ਮਿੱਟੀ ਖਾਣੀ ਸ਼ੁਰੂ ਕਰਤੀ ਸੀ, ਉਦੋਂ ਤੁਸੀਂ ਗਲੈਂਡ ਮੰਨ ਕੇ ਚੱਲੋ ਜੇ ਕਲੀਅਰ ਹੋ ਜਾਂਦੇ, ਉਹਦੇ ਗਿਲਟੀਆਂ ਦਾ ਟੀਕਾ ਲੱਗ ਜਾਂਦਾ, ਗਾਂ ਨਹੀਂ ਮਰਦੀ ਸੀਗੀ।
ਠੀਕ ਹੈ, ਠੀਕ।
ਉਹਦਾ ਮੰਨ ਲਓ ਕਨਫਰਮ ਹੋ ਗਿਆ ਸੀ ਵੀ ਉਹਦੇ ਚ ਖੂਨ ਘਟਣਾ ਸ਼ੁਰੂ ਹੋ ਗਿਆ। ਤਕੜੀ ਸੀ ਜਿਹੜੀ ਗਾਂ, 15 ਦਿਨ ਕੱਢ ਗਈ।
ਬਹੁਤ ਤਗੜੀ ਗਾਂ।
ਹਾਂ, ਫਿਰ ਵੀ ਤੁਸੀਂ ਕਹਿੰਦੇ ਵੀ
ਪਰਲੀ ਹੈ ਨਾ, ਉਹਦੇ ਨਾਲ ਰਾਜੀ ਸੀ ਉਹ।
ਪਹਿਲਣ ਸੀਗੀ, ਫਿਰ ਵੀ 6 ਗ੍ਰਾਮ ਖੂਨ ਤੇ ਗਾਂ ਸੀਗੀ ਜਦੋਂ ਤੁਸੀਂ ਮੰਨ ਕੇ ਚੱਲੋ ਕਹਿੰਦੇ ਮਰੀ, ਪਰ ਗਾਂ ਨਹੀਂ।
ਰਾਮਪੁਰੇ ਲਿਆਂਦਾ ਸੀ ਤੜਕੇ ਬਈ, ਉਹ ਸਾਨੂੰ ਕਿਸੇ ਦੱਸਿਆ ਯੂਨੀਵਰਸਿਟੀ।
ਜਦੋਂ ਮਰੀ ਆ ਉਦੋਂ ਕੀ ਦਿੱਕਤ ਆਈ ਬਈ?
ਉਹ ਤਾਂ ਯਾਰ ਅਸੀਂ ਠਾਉਂਦੇ ਸੀ, ਉੱਠ ਖੜੀ ਸੀ।
ਹਾਂ।
ਡਿੱਗ ਪਈ।
ਹਾਂ।
ਫਿਰ ਦਿਲ ਹੀ ਸੱਟ ਗਈ, ਉੱਠੀ ਨਹੀਂ ਮੁੜ ਕੇ ਉਹ।
ਅੱਛਾ, ਉੱਠੀ ਨਹੀਂ ਗਈ, ਖੂਨ ਬਾਹਲਾ ਘਟ ਗਿਆ।
ਹਾਂ।
ਖੂਨ ਬਾਹਲਾ ਘਟ ਗਿਆ ਨਾ।
ਮੁੜ ਕੇ ਫਿਰ ਇਹ ਪਾਪਾ ਕਹਿੰਦਾ ਨਾ ਠਾਉਣ ਦਾ ਫਾਇਦਾ ਹੀ ਨਹੀਂ ਕੋਈ।
ਹਾਂ।
ਘੰਟੇ ਕੁ ਬਾਅਦ ਹੀ ਮਰ ਗਈ ਜਾਈ।
ਅੱਛਾ, ਉਹਦੇ ਉਹਦੇ ਨਾਲ ਹੀ ਹੋਈ ਆ।
ਫਿਰ ਉੱਥੇ ਲੈ ਜਾਂਦੇ ਆਪਾਂ।
ਹਾਂ, ਸਹੀ ਹੈ ਬਈ। ਚਲੋ ਕੋਈ ਨਹੀਂ, ਬਸ ਇਹ ਚਿੱਚੜਾਂ ਦਾ ਧਿਆਨ ਰੱਖਿਓ ਬਈ ਪਸ਼ੂਆਂ ਦਾ ਆਪਦਿਆਂ ਦਾ। ਆਹ ਹੁਣ ਜੇ ਵੇਖੋ ਜੇ ਚਿੱਚੜ ਲੱਗੇ ਆ, ਚਿੱਚੜ ਇੱਕ ਵੀ ਮਾੜਾ ਹੈ, ਇੱਕ ਚਿੱਚੜ ਵੀ ਆਪਣੇ ਪਸ਼ੂ ਦੀ ਜਾਨ ਲੈ ਸਕਦਾ। ਠੀਕ ਹੈ ਨਾ? ਉਹਦੇ ਚਿੱਚੜ ਸੀਗੇ ਨਾ ਬਾਬਾ, ਉਹਦੇ ਗਾਂ ਦੇ ਚਿੱਚੜ? ਇੱਕ ਚਿੱਚੜ ਵੀ ਨੁਕਸਾਨ ਕਰ ਸਕਦਾ ਜੀ।
ਉਹਦੇ ਥੋੜੇ
ਹਾਂ।
ਵੀਰੇ ਸੰਨਾ ਜਾਂ ਪੱਟਾਂ
ਉਹਦਾ ਬਾਬਾ ਜੀ ਭੇਤ ਅੱਛਾ, ਚਾਰ ਬਦਲਦੇ।
ਚਾਰ ਬਦਲਦੇ ਸੀ। ਚਾਰ ਡਾਕਟਰ।
ਠੀਕ ਆ। ਉਹਦੇ ਗਲੈਂਡ ਬਣੇ ਸੀ ਬਾਬਾ ਜੀ, ਇੱਥੇ ਗਲ 'ਚ ਗੰਢਾਂ ਹੋ ਜਾਂਦੀਆਂ ਉੱਥੇ।
ਉਹ ਗੰਢਾਂ ਵੀ ਆਂਹਦਾ ਸੀ, ਉਹ ਟੀਕੇ ਲਾ ਕੇ।
ਹਾਂ, ਨਹੀਂ, ਉਹ ਤੁਸੀਂ ਬਾਅਦ ਚ ਲਾਇਆ ਨਾ, ਉਦੋਂ ਤੁਸੀਂ ਲੇਟ ਹੋ ਗਏ ਸੀ। ਇੱਥੇ ਗਲੈਂਡ ਬਣ ਗਏ ਸੀ, ਜੇ ਉਹ ਤੋਂ ਬਾਅਦ ਟੈਂਪਰੇਚਰ ਨਹੀਂ ਹੋਇਆ, ਸਮਝ ਲਓ ਟਰੀਟਮੈਂਟ ਸਹੀ ਹੋ ਗਿਆ ਸੀ, ਪਰ ਉਹ ਲੇਟ ਹੋ ਗਿਆ ਬਾਬਾ ਜੀ, ਉਹ ਲੇਟ ਹੋ ਗਿਆ ਨਾ, ਉਦੋਂ ਨਹੀਂ ਖੂਨ ਘਟ ਗਿਆ ਸੀਗਾ ਗਾਂ 'ਚ ਜਦੋਂ ਉਹਨੂੰ ਟੀਕਾ। ਚਲੋ ਕਈ ਵਾਰੀ ਨਹੀਂ ਸਮਝ 'ਚ ਆਉਂਦੀ, ਆਪਾਂ ਕਿਸੇ ਡਾਕਟਰ ਨੂੰ ਮਾੜਾ ਨਹੀਂ ਕਹਿੰਦੇ ਤੇ, ਪਰ ਫਿਰ ਵੀ ਚਲੋ ਧਿਆਨ ਰੱਖਿਆ ਕਰੋ ਵੀ ਚਿੱਚੜ ਨਾ ਲੱਗਣ।
ਫਿਰ ਬਾਦਲ ਵੀ ਖੂਨ ਟੈਸਟ ਕਰਾਏ, ਉਹ ਆਂਹਦਾ ਰਾਮਪੁਰੇ ਲੈ ਜਾਓ।
ਅੱਛਾ।
ਅਸੀਂ 2 ਦਿਨ ਘੋਲ ਕਰ ਗਈ।
2 ਦਿਨ ਘੋਲ ਕਰ ਦਿੱਤੀ।
ਬਸ ਇੱਕ ਦਿਨ ਹੀ ਕਰ ਗਏ, ਜਿਵੇਂ ਅੱਜ 12 ਵਜੇ ਹੁਣ ਮੈਂ ਕਿਹਾ ਯਾਰ ਹੁਣ ਤਾਂ ਸ਼ਨੀਵਾਰ ਆ ਮਿਲਾਂਗੇ।
ਉਹ ਪਹਿਲਾਂ ਤੜਕੇ ਮੈਂ ਤੜਕੇ ਚੱਲਾਂਗੇ। ਅੱਛਾ, ਟੈਂਪੂ ਲਿਆਂਦਾ ਤੜਕੇ
ਹਾਂ
ਦੂਜੇ ਦਿਨ ਤੜਕੇ ਡਾਕਟਰ ਨੂੰ ਫੋਨ ਕਰ ਲਿਆ, ਕਹਿੰਦਾ ਲੈ ਆਇਓ ਕੋਈ ਤੜਕੇ 9 ਵਜੇ ਤੋਂ ਪਹਿਲਾਂ ਆ ਜਾਇਓ।
ਚੜਾਉਂਦੇ ਸਾਰ ਤੇ
ਬਾਈ ਪਸ਼ੂ ਲੈਣਾ
ਬਸ ਪਹੁੰਚੇ ਨਹੀਂ ਉਹ।
5 ਵਜੇ ਦਾ ਆ ਗਿਆ ਤੇ 6 ਵਜੇ ਇੱਥੇ ਡਿੱਗ ਪਈ ਆ, ਤੇ ਬਾਬਾ ਡਿੱਗ ਪਿਆ, ਫਿਰ ਰੱਸਾ ਲਾ ਦੇ, 5-7 ਮਿੰਟ ਹੀ ਰਹੂਗੀ ਤੇ ਅੱਧੇ ਘੰਟੇ ਅੱਧਾ ਘੰਟਾ।
ਉਹ ਚ ਖੂਨ ਹੈ ਨਹੀਂ ਸੀ ਨਾ ਬਾਬਾ, ਉਦੋਂ ਖੂਨ ਘਟ ਗਿਆ, ਉਦੋਂ ਦਵਾਈ ਵੀ ਨਹੀਂ ਕੰਮ ਕਰਦੀ ਨਾ ਕੋਈ। ਇੱਕ ਮੋਕ ਲੱਗ ਗਈ ਗਾਂ ਨੂੰ, ਸੂਤੀ ਗਈ,
ਹਾਂ ਮੋਕ, ਹਾਂ
ਮੋਕ ਵੀ ਹਟ ਗਈ ਸੀ,
ਇੱਕ ਮੋਕ ਲੱਗ ਗਈ ਨਾ।
ਮੋਕ ਦਾ ਟੀਕਾ ਵੱਧ ਲਾਤਾ,
ਮੋਕ ਹਟ ਗਈ ਸੀ
ਹਾਂ
ਹੋ ਸਕਦਾ ਝੱਲੇ ਨਹੀਂ
ਟੀਕੇ ਦਾ।
ਅੱਛਾ
ਹੁੰਦਾ।
ਗਾਲਾਂ ਕਰਦੀ, ਨੀਰਾ ਖਾਧਾ ਉਹਦੇ ਦੋ ਸਿਰ ਚਾਰ ਖਾਧਾ,
ਅੱਛਾ, ਚਾਰ ਖਾਧਾ।
ਰਾਤ ਨੂੰ ਚਾਰ ਖਾਦਾ ਡੂਢ ਕੁ ਵਜੇ।
ਬਰਸੀਨ ਖਾਧੀ ਸੀ। ਮੈਂ ਇਹਨੂੰ ਕਹਿੰਦਾ ਤੜਕੇ ਲੈ ਜਾਂਗੇ, ਤੜਕੇ ਡਿੱਗ ਵੀ ਮੁੜ ਕੇ ਮੈਂ ਕਿਹਾ
ਹਾਂ ਨਹੀਂ, ਅਨੀਮਿਕ ਜ਼ਿਆਦਾ ਸੀ ਬਾਬਾ ਜੀ, ਅਨੀਮਿਕ ਉਹਦਾ ਗਾਂ ਤਗੜੀ ਕਰਕੇ ਇੰਨੇ ਦਿਨ ਕੱਢ ਗਈ, ਨਹੀਂ
ਉਹ ਡਿੱਗੀ ਦੇ ਇਹਨੇ ਟੀਕੇ ਹੋਰ ਲਾ ਤੇ ਦੋ ਤਿੰਨ। ਮੈਂ ਹੁਣ ਤੋਂ ਤਾਂ ਇੰਨਾ ਇੰਨਾ ਟੀਕੇ ਮਾਰ ਮਾਰ
ਹਾਂ ਗਾਂ
ਇੰਨੇ ਦਿਨ ਨਹੀਂ ਕੱਢਦੀ ਗਾਂ।
ਤੇ ਬੁਲਾਈ ਕਮਰੇ
ਗਾਂ ਭਾਰੀ ਬਹੁਤ ਸੀ, ਉਹਦੇ ਨਾਲ ਭਾਰੀ ਸੀ ਗਾਂ ਦਾ।
ਅੱਛਾ, ਉਹਦੇ ਨਾਲੋਂ ਹੀ ਭਾਰੀ ਸੀ। ਇੱਕ 15 ਦੀ ਲਈ ਸੀ। ਹੈਂ, ਪੂਰਾ ਵੱਡਾ ਲੋਸ ਆ ਬਈ।
ਹਾਂ ਇੱਕ ਵਜੇ।
ਇਹਨੂੰ ਵੱਛੀ ਨੂੰ ਪਾਲ ਲਾ, ਰੱਬ ਸੁੱਖ ਰੱਖੇ, ਇਹਨੇ ਹੀ ਪੂਰਾ ਕਰਨਾ ਤੇਰਾ ਉਹ ਲੋਸ ਹੈ ਨਾ। ਹੁਣ ਇਹਨੂੰ ਕਾਹਦੇ ਤੇ ਪਾਲ ਰਿਹਾ?
ਉਹ ਜਿਹੜੀ ਖੁਰਾਕ ਜਿਹੜੀ ਆਉਂਦੀ ਆ ਉੱਪਰ ਕਾਫ ਕੀ ਉਹ ਆਉਂਦੀ ਆ।
ਇੱਕ ਇਹਨਾਂ ਦਾ ਦੁੱਧ ਆਉਂਦਾ ਬਈ, ਕਾਫ ਗਰੋਵਰ ਆਉਂਦਾ ਨਾ, ਇੱਕ ਦੁੱਧ ਵੀ ਆਉਂਦਾ ਇਹਨਾਂ ਦਾ।
ਹਾਂ ਹਾਂ ਠੀਕ, ਹਾਂ ਪਤਾ ਮੈਨੂੰ।
ਜਿਵੇਂ ਆਪਣਾ ਸੁੱਕਾ ਦੁੱਧ ਆਉਂਦਾ, ਨਹੀਂ
ਬਹੁਤ ਗਾਲਾਂ ਦਿੰਦੇ ਇਹਨੂੰ,
ਗਾਂ ਦਾ ਵੀ ਕੰਮ
ਉਹ ਇਹ ਗਾਂ ਦੇ ਦੁੱਧ ਨਾਲੋਂ ਉਹ ਦੁੱਧ ਬਾਹਲਾ ਕੰਮ ਕਰੂਗਾ ਇਹਨੂੰ।
ਬਹੁਤ ਕਰੋ ਚਾਹੀਦਾ ਯਾਰ ਪਾਸੇ
ਓਪਰਾ ਕਈ ਵਾਰੀ ਖਰਾਬ ਕਰ ਜਾਂਦਾ, ਪਰ ਉਹ ਜਿਹੜਾ ਸੁੱਕਾ ਦੁੱਧ ਆਉਂਦਾ ਉਹ ਪੂਰਾ ਹੀ ਕੰਮ ਕਰੂਗਾ ਬਈ ਇਹਨੂੰ। ਉਹ ਨੈਸ, ਹਾਂ ਉਹ ਨੈਸ ਇਹ ਬਈ ਆਪਾਂ ਕੁਆਂਟਿਟੀ 'ਚ
ਉਹ ਤਾਂ ਇੱਕੋ ਹੀ ਗੱਲ ਆ, ਇਹ ਪਾਈ ਜਾਂਦੇ ਉਹ ਪਾ ਦੇ। ਹਾਂ
ਭਾਈ, ਹੋਰ ਗਾਂ ਦਾ ਤਾਂ ਮਾੜਾ,
ਉਹਨਾਂ ਪਿਆ ਨਹੀਂ ਨਾ ਸਕਦੇਗੇ, ਕੁਆਂਟਿਟੀ 'ਚ ਉਹਨਾਂ ਪਿਆਇਆ ਨਹੀਂ ਨਾ ਜਾਂਦਾ ਦੁੱਧ।
ਠੀਕ ਹੈ ਠੀਕ, ਹਾਂ ਹਾਂ ਇਹ ਤਾਂ ਗੱਲ ਤੇਰੀ।
ਹਾਂ
ਦੂਜੇ ਪਾਸੇ ਦਾ ਮਾੜਾ ਬੰਦਾ
ਹੂੰ
ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ
ਗਾਂ ਦਾ ਹੀ ਕੰਮ ਉਹ ਪਿਉਣੀ ਜਾਂਦੀ ਆ, ਉਹ
ਹਾਂ ਹਾਂ
ਆਪਣੇ ਨੂੰ।
ਪਿਉਣ ਲੱਗ ਪਈ ਤੇਰੀ
ਧੰਨਵਾਦ।
ਕੋਈ ਨਹੀਂ ਕੋਈ ਨਹੀਂ, ਬਸ ਪੂਰੇ ਹੋ
ਦੋਵੇਂ ਥਾਂ ਪਿਉਣ ਲੱਗ ਪਏ। ਮਾਰ ਕੇ ਆਉਂਦੇ ਫਿਰ ਕੋਈ।